ਦੋਸਤੋ, ਅੱਜ ਦੀ ਕਹਾਣੀ ਦਾ ਨਾਮ ਹੈ ਪੰਜਵਾਂ ਪਰੌਂਠਾ। ਇੱਕ ਸਮੇਂ ਦੀ ਗੱਲ ਹੈ, ਇੱਕ ਬਹੁਤ ਗਰੀਬ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਦੋ ਬੱਚੇ ਸਨ, ਕ੍ਰਿਸ਼ਨਾ ਅਤੇ ਪਿੰਕੀ। ਉਹਨਾਂ ਦੀ ਕੋਈ ਆਮਦਨੀ ਨਹੀਂ ਸੀ, ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਸਨ। ਬੱਚੇ ਛੋਟੇ ਸਨ, ਕਮਾਉਣ ਵਾਲਾ ਇੱਕ ਸੀ। ਢਿੱਡ ਭਰ ਖਾਣਾ ਵੀ ਬਹੁਤ ਮੁਸ਼ਕਿਲ ਨਾਲ ਮਿਲਦਾ ਸੀ। ਤਰ੍ਹਾਂ ਤਰ੍ਹਾਂ ਦੇ ਵਿਅੰਜਨ ਦੀ ਤਾਂ ਗੱਲ ਹੀ ਛੱਡੋ। ਇੱਕ ਦਿਨ ਉਹਨਾਂ ਦਾ ਕ੍ਰਿਸ਼ਨਾ ਪਰੌਂਠਾ ਖਾਣ ਦੀ ਜਿੱਦ ਕਰਨ ਲੱਗਾ। ਬਹੁਤ ਮੁਸ਼ਕਿਲ ਤੋਂ ਬਾਅਦ ਪਰਾਠੇ ਦਾ ਇੰਤਜ਼ਾਮ ਹੋ ਪਾਇਆ। ਆਟਾ ਤਾਂ ਸੀ, ਪਰ ਤੇਲ, ਘਿਓ, ਲੂਣ ਨਾ ਦੇ ਬਰਾਬਰ ਸੀ। ਜੈਸੇ ਤੈਸੇ ਪਰਾਠੇ ਬਣੇ। ਕ੍ਰਿਸ਼ਨਾ ਅਤੇ ਪਿੰਕੀ ਦੇ ਹਿੱਸੇ ਵਿੱਚ ਇੱਕ ਇੱਕ ਪਰਾਂਠਾ ਆਇਆ। ਕ੍ਰਿਸ਼ਨਾ ਜਿੱਦ ਕਰਨ ਲੱਗਾ, ਮਾਂ, ਇੱਕ ਪਰੌਂਠਾ ਹੋਰ ਦੋ ਨਾ। ਮਾਂ ਨੇ ਪੰਜ ਪਰਾਠੇ ਬਣਨ ਤੋਂ ਬਾਅਦ ਥੋੜ੍ਹਾ ਜਿਹਾ ਜੋ ਆਟਾ ਬਚਿਆ, ਉਸ ਦਾ ਬੇਟੇ ਨੂੰ ਹੋਰ ਇੱਕ ਪਰਾਂਠਾ ਬਣਾ ਕੇ ਦੇ ਦਿੱਤਾ ਤੇ ਕਿਹਾ, ਹੁਣ ਬਸ ਤਿੰਨ ਪਰਾਂਠੇ ਪਏ ਹਨ, ਜਿਨ੍ਹਾਂ ਵਿੱਚੋਂ ਦੋ ਤੁਹਾਡੇ ਬਾਪੂ ਦੇ ਹਨ ਤੇ ਇੱਕ ਮੇਰਾ। ਤੁਹਾਡੇ ਬਾਪੂ ਨੂੰ ਵੀ ਪਰਾਂਠੇ ਬਹੁਤ ਪਸੰਦ ਹਨ। ਕ੍ਰਿਸ਼ਨਾ ਕਮਰੇ ਵਿੱਚ ਚਲਾ ਜਾਂਦਾ ਹੈ। ਫਿਰ ਪਿੰਕੀ ਮਾਂ ਨੂੰ ਕਹਿਣ ਲੱਗੀ, ਮਾਂ, ਕੀ ਇੱਕ ਪਰੌਂਠਾ ਮੈਨੂੰ ਮਿਲ ਸਕਦਾ ਹੈ? ਮੇਰੇ ਦੋਸਤ ਰੋਜ਼ ਸਕੂਲ ਵਿੱਚ ਚਿੜਾਉਂਦੇ ਹਨ ਕਿ ਤੂੰ ਕਦੇ ਪਰਾਂਠੇ ਨਹੀਂ ਲੈ ਕੇ ਆਉਂਦੀ। ਮਾਂ ਨੇ ਆਪਣੇ ਵਾਲਾ ਪਰਾਂਠਾ ਪਿੰਕੀ ਨੂੰ ਦਿੰਦੇ ਹੋਏ ਕਿਹਾ, ਤੂੰ ਇਸ ਪਰਾਂਠੇ ਨੂੰ ਲੁਕੋ ਕੇ ਰੱਖ ਲਾ, ਸਵੇਰ ਨੂੰ ਸਕੂਲ ਜਾਣ ਲੱਗੀ ਲੈ ਜਾਵੀਂ। ਜੇ ਕ੍ਰਿਸ਼ਨਾ ਨੇ ਇਹ ਪਰਾਂਠਾ ਦੇਖ ਲਿਆ ਤਾਂ ਉਸਨੇ ਖਾ ਜਾਣਾ ਹੈ। ਪਿੰਕੀ ਪਰਾਂਠੇ ਨੂੰ ਅਖਬਾਰ ਵਿੱਚ ਲਪੇਟ ਕੇ ਪਰਾਂਠਾ ਸਿਰਹਾਣੇ ਥੱਲੇ ਰੱਖ ਲੈਂਦੀ ਹੈ ਤੇ ਲੰਮੀ ਪੈ ਜਾਂਦੀ ਹੈ। ਬੱਚਿਆਂ ਦਾ ਬਾਪੂ ਆਉਂਦਾ ਹੈ ਤਾਂ ਮਾਂ ਉਸ ਨੂੰ ਦੋ ਪਰਾਂਠੇ ਥਾਲੀ ਵਿੱਚ ਪਰੋਸ ਕੇ ਦਿੰਦੀ ਹੈ। ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੂੰ ਵੀ ਖਾ ਲੈ। ਉਹ ਝੂਠ ਬੋਲ ਦਿੰਦੀ ਹੈ ਕਿ ਮੈਂ ਖਾ ਲਿਆ ਹੈ ਤੇ ਦੱਸਦੀ ਹੈ ਕਿ ਅੱਜ ਬੱਚੇ ਬਹੁਤ ਖੁਸ਼ ਸਨ, ਕਿਉਂਕਿ ਉਹਨਾਂ ਨੇ ਬਹੁਤ ਸਮੇਂ ਬਾਅਦ ਅੱਜ ਪਰਾਂਠੇ ਖਾਧੇ ਸਨ। ਉਧਰ ਪਿੰਕੀ ਫਿਰ ਉੱਠ ਕੇ ਆਪਣਾ ਪਰਾਂਠਾ ਕੱਢਦੀ ਹੈ ਤੇ ਇੱਕ ਬੁਰਕੀ ਖਾਂਦੀ ਹੈ, ਪਰ ਫਿਰ ਸੋਚ ਕੇ ਰੱਖ ਦਿੰਦੀ ਹੈ ਕਿ ਇਹ ਤਾਂ ਸਵੇਰੇ ਸਕੂਲ ਲੈ ਕੇ ਜਾਣਾ ਹੈ। ਪਰ ਉਸ ਨੂੰ ਪਰਾਂਠਾ ਸਿਰਹਾਣੇ ਥੱਲੇ ਰੱਖਦਿਆਂ ਕ੍ਰਿਸ਼ਨਾ ਦੇਖ ਲੈਂਦਾ ਹੈ। ਜਦੋਂ ਪਿੰਕੀ ਸੌ ਜਾਂਦੀ ਹੈ ਤਾਂ ਕ੍ਰਿਸ਼ਨਾ ਕੋਈ ਵੀ ਖੜਕਾ ਕੀਤੇ ਬਿਨਾਂ ਉੱਠਦਾ ਹੈ ਅਤੇ ਉਹ ਸਿਰਹਾਣੇ ਥੱਲੇ ਰੱਖਿਆ ਪਰਾਂਠਾ ਕੱਢ ਕੇ ਖਾ ਜਾਂਦਾ ਹੈ ਅਤੇ ਫਿਰ ਸੌ ਜਾਂਦਾ ਹੈ। ਪਿੰਕੀ ਸਵੇਰੇ ਉੱਠ ਕੇ ਸਕੂਲ ਜਾਣ ਲਈ ਤਿਆਰ ਹੁੰਦੀ ਹੈ। ਫਿਰ ਜਦੋਂ ਸਿਰਹਾਣਾ ਚੁੱਕਦੀ ਹੈ ਤਾਂ ਦੇਖਦੀ ਹੈ ਕਿ ਉਸ ਦਾ ਪਰਾਂਠਾ ਉੱਥੇ ਨਹੀਂ ਸੀ। ਉਹ ਗੁੱਸੇ ਵਿੱਚ ਆ ਜਾਂਦੀ ਹੈ, ਆਪਣੇ ਸੁੱਤੇ ਹੋਏ ਭਰਾ ਕ੍ਰਿਸ਼ਨਾ ਨੂੰ ਜਗਾਉਂਦੀ ਹੈ ਅਤੇ ਪੁੱਛਦੀ ਹੈ, ਕੀ ਤੂੰ ਮੇਰਾ ਪਰਾਂਠਾ ਖਾਧਾ ਹੈ? ਕ੍ਰਿਸ਼ਨਾ ਡਰਦਾ ਹੋਇਆ ਬੋਲਦਾ ਹੈ, ਦੀਦੀ, ਭੁੱਖ ਲੱਗੀ ਸੀ, ਮੈਂ ਖਾ ਲਿਆ। ਪਿੰਕੀ ਬਿਨਾਂ ਸੋਚੇ ਸਮਝੇ ਗੁੱਸੇ ਵਿੱਚ ਕ੍ਰਿਸ਼ਨਾ ਦੇ ਮੂੰਹ ਤੇ ਸਿਰਹਾਣਾ ਰੱਖ ਕੇ ਦੱਬ ਦਿੰਦੀ ਹੈ। ਉਸੇ ਸਮੇਂ ਉਸਦੀ ਮਾਂ ਆਉਂਦੀ ਹੈ ਅਤੇ ਪੁੱਛਦੀ ਹੈ ਕਿ ਪਿੰਕੀ, ਕੀ ਹੋਇਆ? ਜਦੋਂ ਪਿੰਕੀ ਸਿਰਹਾਣਾ ਕ੍ਰਿਸ਼ਨਾ ਦੇ ਮੂੰਹ ਤੋਂ ਚੁੱਕਦੀ ਹੈ ਤਾਂ ਕ੍ਰਿਸ਼ਨਾ ਮਰ ਜਾਂਦਾ ਹੈ। ਇਹ ਸਭ ਦੇਖ ਕੇ ਮਾਂ ਬੇਹੋਸ਼ ਹੋ ਜਾਂਦੀ ਹੈ ਅਤੇ ਪਿੰਕੀ ਰੋਣ ਲੱਗ ਜਾਂਦੀ ਹੈ।
ਦੋਸਤੋ, ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।